ਆਰੇ ਨਾ ਪਿਛਲੇ 1 ਮਹੀਨੇ ਤੋਂ ਸਿਵਰੇਜ ਦੀ ਪ੍ਰੋਬਲਮ ਆ ਰਹੀ ਆ ਸਿਵਰੇਜ ਉੱਪਰਲੀ ਜਿਹੜੀ ਗਲੀ ਆ ਸ਼ਹਿਰ ਦੀ ਹੱਦ ਦੇ ਵਿੱਚ ਜਿਹੜੀ ਪੈਂਦੀ ਆ ਉਹ ਸਿਵਰੇਜ ਬਲੌਗ ਆ ਬਲੌਗ ਹੋਣ ਦੇ ਕਰਕੇ ਉਹਦਾ ਸਾਰਾ ਪਾਣੀ ਜਿਹੜਾ ਵਾ ਇਸ ਕਲੋਨੀ ਦੇ ਰਾਹ ਤੇ ਆ ਰਿਹਾ ਵਾ ਇਸ ਕਲੋਨੀ ਦੇ ਵਿੱਚ ਛੋਟੇ ਛੋਟੇ ਬੱਚੇ ਆ ਜਿਹੜੇ ਸਵੇਰੇ ਸਕੂਲੇ ਜਾਂਦੇ ਆ ਕੁਝ ਦਿਹਾੜੀਦਾਰ ਮੁਲਾਜ਼ਮ ਆ ਜਿਹੜੇ ਕੰਮਾਂ ਕਰਾਂਦੇ ਜਾਂਦੇ ਆ ਪਰ ਮੇਨ ਰਾਹ ਜਿਹਦਾ ਉਹ ਇਹੀ ਆ ਇੱਥੇ ਪਾਣੀ ਖਲੋਣ ਦੇ ਕਰਕੇ ਸਵੇਰੇ ਉਹਨਾਂ ਨੂੰ ਆਂ ਚ ਸ਼ਾਮੀ ਘਰ ਜਾਣ ਦੇ ਵਿੱਚ ਬਹੁਤ ਜ਼ਿਆਦਾ ਤੰਗੀ ਹੋ ਰਹੀ ਆ ਕਮੇਟੀ ਵਾਲਿਆਂ ਨੂੰ 23 4 25 ਦੀ ਕਪਲੇਟ ਪਾਈਦੀ ਆ ਕਿਸੇ ਬੰਦੇ ਨੇ ਆ ਕੇ ਦੇਖਿਆ ਨਹੀਂ ਮੋਕੇ ਦਾ ਜਾਇਜ਼ਾ ਨਹੀਂ ਲਿਆ ਨਾ ਕੋਈ ਸੁਣਵਾਈ ਹੋਈ ਆ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਮਾਨ ਸਰਕਾਰ ਨੂੰ ਕਿ ਕੋਈ ਵੀ ਬੰਦਾ ਜਿਹੜਾ ਕਮੇਟੀ ਦਾ ਆ ਕੇ ਦਾ ਜਾਇਜ਼ਾ ਲੇ ਤੇ ਇਹਦਾ ਹੱਲ ਕੀਤਾ ਜਾਏ ਕਿਉਂਕਿ ਇਹਦਾ ਅੱਗੇ ਬਹੁਤ ਹੀ ਗਰਮੀ ਦੇ ਕਰਕੇ ਤੁਹਾਨੂੰ ਪਤਾ ਵੀ ਬਿਮਾਰੀਆਂ ਨਹੀਂਆਂ ਖਿਆਲ ਦੀਆਂ ਪਈਆਂ ਵਾ ਕਰੋਨਾ ਦੁਬਾਰਾ ਆ ਰਿਹਾ ਵਾ ਇਸ ਕਰਕੇ ਮਸ਼ਰ ਮਲੇਰੀਆ ਦੇ ਕਰਕੇ ਨਿਕੇ ਨਿਕੇ ਬੱਚੇ ਜਿਹੜੇ ਬਿਮਾਰ ਹੋ ਜਾਂਦੇ ਆ ਤਾਂ ਸਾਡੀ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ ਕਿ ਇਸ ਚੀਜ਼ ਦਾ ਜਲਦੀ ਹੱਲ ਕੀਤਾ ਜਾਏ ਜਲਦੀ ਤੋਂ ਜਲਦੀ ਕੋਲੋਨੀ ਦੀ ਆਬਾਦੀ ਕਿੰਨੀ ਹੋਏਗੀ ਸਰ ਘਟੋ ਘਾਟੇ ਇੱਥੇ 20 ਤੋਂ 25 ਘਰ ਆ ਔਰ 15 ਤੋਂ 16 ਨਿਕੇ ਨਿਕੇ ਬੱਚੇ ਆ ਜਿਹਦੇ ਆਪਣੇ ਸਰਕਾਰੀ ਸਕੂਲ ਪੜਦੇ ਆ ਕੋਝ ਅੰਗਰਵਾੜੀ ਦੇ ਆ ਉਹ ਜੋ ਕੁੜੀਆਂ ਆ ਜਿਹਦੀਆਂ ਏਜੰਸੀ ਦੇ ਵਿੱਚ ਲੱਗੀਆਂ ਆ ਵਿਚਾਰੀਆਂ ਉਹ ਜੋ ਕਮਾਂਗਾਰਾਂ ਦੇ ਵਿੱਚ ਲੋਕਾਂ ਦੇ ਘਰਾਂ 'ਚ ਜਾਂਦੀਆਂ ਆ ਐ ਉਹੀ ਕਲੋਨੀ ਆ ਜਿਹੜੀ ਸਰਕਾਰੀ ਤੌਰ ਤੇ ਕੱਟੀ ਗਈ ਹਾਂਜੀ ਹਾਂਜੀ ਇਹ ਪਿੰਡ ਬਰਨਾਲੇ ਦੀ ਕਲੋਨੀ ਆ ਸਰ ਵਾਟ ਨੰਬਰ ਵਾਟ ਨੰਬਰ 1 ਸ਼ਾਇਦ ਨਾ ਵਾਟ ਨੰਬਰ 1 ਪੈਂਦੀ ਆ 메ਨ ਕਲੋਨੀ ਆ ਜੀ ਔਰ ਇਹਦਾ ਕੋਈ ਵੀ ਬੰਦਾ ਜਿਹੜਾ ਵੇਦਾ ਮਤਲਬ ਹਾਂਜੀ ਦਿਹਾੜੀਦਾਰ ਬੰਦੇ ਆ ਜੀ ਬਿਲਕੁਲ ਦਿਹਾੜੀਦਾਰ ਸਰ ਗਲੀ ਦੇ ਸਿਵਰੇ 'ਚ ਪਿਆ ਪੂਰਾ ਬਲਾਕ ਹੋ ਗਿਆ ਦਾ ਹਫਤਾ ਹੋ ਗਿਆ ਜੋ ਤਾਂ ਸਾਰਾ ਪਾਣੀ ਲੱਗ ਦੁਕਾਨਾਂ ਭੱਲਾ ਜਨੇ ਸਟੋਰ ਉੱਥੋਂ ਸਾਰਾ ਓਵਰਫਲੋ ਹੋ ਕੇ ਸਾਰਾ ਇਧਰ ਆਂ ਡਿਆ ਇਧਰ ਬਰਨਾਲਾ ਕਲੋਨੀ ਹੈ ਤੇ ਛੋਟੇ ਛੋਟੇ ਬੱਚੇ ਕੁੜੀਆਂ ਕਾਲਜ ਜਾਂਦੀਆਂ ਨੇ ਹੋਰ 길 ਰਸਤਾ ਨਹੀਂ ਲੱਗਦਾ ਇਹਨਾਂ ਨੂੰ ਇਹ ਰਸਤਾ ਜੁੱਤੀਆਂ ਲਾ ਕੇ ਜਾਂਦੀਆਂ ਬੜਾ ਮੁਸ਼ਕਲ ਹੋਇਆ ਬੱਚੇ ਸਕੂਲ ਚੜ੍ਹਨੇ ਬੜੇ ਮੁਸ਼ਕਲ ਹੋਇਆ ਸਾਰੇ ਸੁਨਾਲ ਨਹੀਂ ਆਂਦੀ ਮਸ਼ਰ ਨਾ ਜਿਆਦਾ ਹੋ ਗਿਆ ਜੋ ਕਈ ਵਾਰੀ ਕਿਤੇ ਲੋਕਾਂ ਨੇ ਕਿਹਾ ਉੱਥੇ ਕਮੇਟੀ ਕਰੀ ਗਈ ਆ ਕੋਈ ਸੁਣਵਾਈ ਨਹੀਂ ਹੁੰਦੀ ਸੀ ਸਰ ਬਰਨਾਲਾ ਕਲੋਨੀ ਨੂੰ ਜਾਂਦੀ ਹੈ ਹਾਂ ਜੀ ਆਹੀ ਬਰਨਾਲਾ ਕਲੋਨੀ ਹੈ ਜੀ ਕਾਫੀ ਬੜੀ ਗਾਰੀ ਕੰਪਲੇਨਟ ਕੀਤੀ ਆ ਨਾਲ ਇਥੇ ਪੁੱਛਾ ਕਾਂਡੇ ਦਾ ਕੁਝ ਕਰਨੇ ਆ ਕਿੰਨੇ ਘਰ ਹੋਣਗੇ ਗੇ ਕਲੀ ਦੇਖ ਕੇ ਘਾੜੇ 25 30 ਘਰ ਨੇ ਜੇ ਅੱਗੇ ਜੀ ਮੇਰਾ ਨਾਮ ਹੈ ਪ੍ਰੀਤ ਇਸ ਸਮੱਸਿਆ ਸਮੱਸਿਆ ਸਾਨੂੰ ਇਹੀ ਹੈ ਕਿ ਸਾਡੇ ਗਲੀ ਦੇ ਵਿੱਚ ਜੋ ਸੀਵਰ ਦਾ ਪਾਣੀ ਆ ਬੜਾ ਆਂਡਿਆ ਦਾ ਵਿਆਹ ਹੀ ਬੱਦਲ ਦਾ ਪਾਣੀ ਆਂਦਾ ਇੱਥੋਂ ਦੀ ਸੁਣਵਾਈ ਨਹੀਂ ਹੋਣਦੀ ਦੀ 10 ਦਿਨ ਹੋ ਗਏ ਮੈਂ ਡੇਗ ਪੀ ਬੜੀ ਜੋਰ ਦੀ ਤੇ ਮੇਰੀ ਬਾਹ ਟੁੱਟ ਗਈ ਦੀ ਉਦੋਂ ਦੀ ਇੱਥੋਂ ਦੀ ਹਾਂਜੀ ਇੱਥੋਂ ਡਿੱਗੀ ਮੈਂ ਮੋਟਰਸਾਈਕਲ ਤੇ ਸਮੱਸਿਆ ਸਾਡੀ ਗਲੀ ਭਣੀ ਜਾਏ ਇਹ ਗਲੀਆਂ ਭਣੀਆਂ ਜਾਣ ਤੇ ਇੱਥੋਂ ਦੀ ਸੁਨਵਾਈ ਹੋਏ ਥੋੜਾ ਉੱਚਾ ਹੋਏ ਹਟਾ ਪਿਆ ਪਾਣੀ ਪੂਣੀ ਦਾ ਪਾਣੀ ਦੀ ਵੀ ਸਮੱਸਿਆ ਹੋਏ ਸਾਡੀ ਕੋਈ ਨਾਲੀ ਨਹੀਂ ਹੈ ਕੋਈ ਨਾਲੀ ਵੀ ਹੈ ਕੋਈ ਘਾੜੀ ਗਲੀ ਨਹੀਂ ਹੈ ਹੈਗੀ ਓਏ ਕੱਢ ਕੱਢ ਕੇ ਅਸੀਂ ਕਿਦਾਂ گزارਾ ਬੱਚਿਆਂ ਨਾਲ ਨਿੱਕੇ ਨਿੱਕੇ ਬੱਚਿਆਂ ਨਾਲ ਕਰਦੇ ਪਏ ਆ ਇਹਦੇ ਬਾਰੇ ਕੋਈ ਕੰਪਲੇਂਟ ਨਹੀਂ ਲਿਖਾਈ ਕਦੀ ਤੁਸੀਂ ਕੰਪਲੇਂਟ ਲਿਖਾਈ ਤੋ ਚਾਰ ਵਾਰੀ ਐਨੀ ਉਹ ਦੱਬ ਲਈ ਛੱਡਦੇ ਨੇ ਫੇਰ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ ਆਰੇ ਮੋਢੇ ਟੋਟੇ ਦਾ ਪਾਣੀ ਕੱਢ ਕੱਢ ਕੇ ਨੇਚਰ ਪੋਟਾ ਰੋਜ਼ ਹੀ ਨਹਾ ਲੀਏ ਬਾਅਦ ਚੋਂ ਪਾਣੀ ਕੱਢ ਲੀਏ ਨਹਾ ਲੀਏ ਪਾਣੀ ਕੱਢ ਲੀਏ ਕੀ ਫਾਇਦਾ ਆ ਦੇਖੋ ਨਾ ਤੁਸੀਂ ਦੇਖੋ ਹੁਣ ਕਿੰਨਾ ਪਾਣੀ ਹੈਗਾ ਜੇ ਹੈ ਇਹ ਦੇਖੋ ਐਦਾ ਹੀ ਅਸੀਂ ਵਿਟਿਗੇ ਹੀ ਨਾ ਜੀ ਰਣ